ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਣੇ ਲੋਕ ਜੋ ਅੱਜ ਸਮੇਂ ਦੀ ਦੌੜ ਆ, ਉਹ ਪੈਸੇ ਵੱਲ ਹੋ ਚੁੱਕੀ ਹੈ, ਆਪਣੀ ਸਿਹਤ ਵੱਲ ਨਹੀਂ ਹੈ। ਨਾ ਤਾਂ ਕੋਈ ਆਪਣੇ ਸਰੀਰ ਲਈ ਪ੍ਰੈਕਟਿਸ ਕਰਦਾ, ਬਹੁਤ ਘੱਟ ਨੇ ਜਿਹੜੇ ਪ੍ਰੈਕਟਿਸ ਕਰਦੇ ਨੇ ਜਾਂ ਯੋਗ ਕਰਦੇ ਨੇ ਜਾਂ ਸਿਹਤ ਦਾ ਖਿਆਲ ਰੱਖਦੇ ਨੇ। ਮੇਨ ਦੌੜ ਪੈਸੇ ਦੀ ਹੋਇਆ, ਪਰ ਪੈਸਾ ਆਪਾਂ ਸਭ ਕੁਝ ਕਰ ਸਕਦੇ ਹਾਂ, ਪੈਸੇ ਨਾਲ ਆਪਣੀ ਸਿਹਤ ਨਹੀਂ ਬਚਾਈ ਜਾ ਸਕਦੀ। ਸਿਹਤ ਲਈ ਤਾਂ ਸ਼ੁੱਧ ਭੋਜਨ, ਸ਼ੁੱਧ ਵਾਤਾਵਰਨ, ਸ਼ੁੱਧ ਹਵਾ, ਸਾਰਾ ਕੁਝ ਸ਼ੁੱਧ ਹੁੰਦਾ ਤਾਂ ਅਸੀਂ ਲੰਬੀ ਉਮਰ ਜਿਉ ਸਕਦੇ ਹਾਂ। ਹੁਣ ਤਕਰੀਬਨ ਆਪਾਂ ਦੇਖਦੇ ਹਾਂ ਵੀ ਹਰੇਕ ਪਿੰਡ ਦੇ ਵਿੱਚ, ਹਰੇਕ ਘਰ 'ਚ ਇੱਕ ਮਰੀਜ਼ ਪੱਕਾ ਹੀ ਹੋ ਚੁੱਕਿਆ ਹੈ। ਮਰੀਜ਼ ਤਾਂ ਹੋਊਗਾ ਹੀ ਹੋਊਗਾ। ਪਰ ਜੇ ਆਪਾਂ ਥੋੜ੍ਹਾ ਜਿਹਾ ਆਪਣੇ ਪੁਰਾਣੇ ਸਮੇਂ ਵੱਲ ਜਾਂਦੇ ਹਾਂ ਤਾਂ ਲੋਕ ਕੁਦਰਤੀ ਖੇਤੀ ਕਰਦੇ ਸਨ, ਵਾਤਾਵਰਨ ਬਚਾਉਂਦੇ ਸਨ, ਤਾਂ ਉਸ ਸਮੇਂ ਪਿੰਡ ਵਿੱਚ ਕੋਈ ਕੋਈ ਮਰੀਜ਼ ਹੁੰਦਾ ਸੀ ਵੀ ਜਿਹੜਾ ਬਜ਼ੁਰਗ ਆ ਜਾਂ ਕੋਈ ਖਾਸ, ਤਾਂ ਸਾਰਾ ਪਿੰਡ ਉਹਦੀ ਖਬਰ ਲੈਣ ਜਾਂਦਾ ਹੁੰਦਾ ਸੀ ਵੀ ਭਾਈ ਫਲਾਣਾ ਬਿਮਾਰ, ਉਹਦੀ ਖਬਰ ਲਿਆਈਏ, ਤੇ ਉਹਨੂੰ ਬੜਾ ਜਾਣੀ ਉਹਦੀ ਹਮਦਰਦੀ ਕੀਤੀ ਜਾਂਦੀ ਸੀ। ਪਰ ਅੱਜ ਕੱਲ੍ਹ ਅਸੀਂ ਉਹ ਚੀਜ਼ਾਂ ਤੋਂ ਬਹੁਤ ਦੂਰ ਹੋ ਚੁੱਕੇ ਹਾਂ, ਹਮਦਰਦੀ ਵਾਲੀ ਭਾਵਨਾ ਤੋਂ, ਕਿਉਂਕਿ ਅਸੀਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖ ਰਹੇ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਣੇ ਵਾਤਾਵਰਨ ਨੂੰ ਸੰਭਾਲਣ ਲਈ, ਸ਼ੁੱਧ ਹਵਾ ਲਈ ਕੁਦਰਤੀ ਖੇਤੀ ਨਾਲ ਜੁੜੀਏ। ਤੇ ਜਿਹੜੀ ਕੁਦਰਤੀ ਖੇਤੀ ਹੈ, ਇਹਦੇ ਵਿੱਚ ਪਾਣੀ ਦੀ ਵਰਤੋਂ ਬਹੁਤ ਘੱਟ ਕੀਤੀ ਜਾਂਦੀ ਆ, ਕਿਉਂਕਿ ਇਹ ਜਿਹੜੇ ਪੌਦੇ ਨੇ ਇਹ ਘੱਟ ਪਾਣੀ ਨਾਲ ਜਲਦੀ ਸਿੱਕ ਜਾਂਦੇ ਨੇ ਤੇ ਨਿਊਟ੍ਰੀਸ਼ਨ ਵੱਧਦੇ ਨੇ ਤੇ ਇੱਕ ਕੁਦਰਤ ਦਾ ਮਾਹੌਲ ਪੈਦਾ ਹੋ ਜਾਂਦਾ। ਜਦ ਤੱਕ ਆਪਾਂ ਕੁਦਰਤੀ ਖੇਤੀ ਨਾਲ ਜੁੜਦੇ ਹਾਂ ਤਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹਨਾਂ ਦੀ ਖਾਸੀਅਤ ਸੀ ਉਹ ਤਾਕਤਵਰ ਬਹੁਤ ਹੁੰਦੇ ਸਨ, ਕਿਉਂਕਿ ਉਹ ਆਪਣੇ ਹੱਥੀਂ ਕੰਮ ਕਰਦੇ ਸੀਗੇ। ਅੱਜ ਕੰਮ ਅਸੀਂ ਮਸ਼ੀਨਰੀ ਨਾਲ ਕਰਦੇ ਹਾਂ, ਇਸ ਲਈ ਜਿਹੜਾ ਉਹ ਕੰਮ ਹੈ ਬਹੁਤ ਮਿੰਟਾਂ ਸਕਿੰਟਾਂ ਵਿੱਚ ਹੋ ਜਾਂਦਾ। ਜਿਹੜਾ ਆਪਣੇ ਘੰਟਿਆਂ ਦਾ ਕੰਮ ਸੀ ਉਹ ਮਿੰਟਾਂ ਸਕਿੰਟਾਂ 'ਚ ਹੋਣ ਲੱਗ ਗਿਆ। ਸੋ ਆਪਾਂ ਨੂੰ ਇਸ ਖੇਤੀ ਨਾਲ ਜੁੜ ਕੇ ਇੱਕ ਆਪਣੇ ਵਾਤਾਵਰਨ ਨਾਲ ਜੁੜੀਏ ਤੇ ਇੱਕ ਲੰਬੀ ਸਿਹਤ ਹਾਸਲ ਕਰ ਸਕਦੇ ਹਾਂ, ਕੁਦਰਤੀ ਖੇਤੀ ਵਿੱਚ ਹੀ ਕਰ ਸਕਦੇ ਹਾਂ। ਕਿਉਂਕਿ ਜੇ ਆਪਾਂ ਇਹ ਸੋਚਦੇ ਹਾਂ ਵੀ ਸਾਡੇ ਕੋਲ ਪੈਸਾ ਵੱਧਦਾ, ਅਸੀਂ ਲੰਬੀ ਉਮਰ ਜਿਉ ਲਾਂਗੇ, ਤਾਂ ਇਹ ਨਹੀਂ ਹੋ ਸਕਦਾ। ਪੈਸੇ ਨਾਲ ਸਿਹਤ ਨਹੀਂ ਆ ਸਕਦੀ। ਸਿਹਤ ਤੁਹਾਡੇ ਕਸਰਤ ਕਰਨ ਨਾਲ, ਸ਼ੁੱਧ ਭੋਜਨ ਖਾਣ ਨਾਲ ਹੀ ਆਉਣੀ ਆ ਤੇ ਸ਼ੁੱਧ ਵਾਤਾਵਰਨ ਨਾਲ। ਜਿਹੜਾ ਹੁਣ ਕੁਦਰਤੀ ਖੇਤਾਂ ਦਾ ਮਾਹੌਲ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਆਕਸੀਜਨ ਹੁੰਦੀ ਹੈ, ਕਿਉਂਕਿ ਜਿਹੜੇ ਪੌਦੇ ਨੇ, ਰੁੱਖ ਨੇ ਤੇ ਬਹੁਤ ਸਾਰੇ ਪੰਛੀ ਹੁੰਦੇ ਨੇ, ਤੇ ਸ਼ੁੱਧ ਭੋਜਨ, ਸ਼ੁੱਧ ਹਵਾ, ਸ਼ੁੱਧ ਫਰੂਟ, ਜਾਣੀ ਆਪਾਂ ਕਹਿ ਸਕਦੇ ਹਾਂ ਵੀ ਸਾਰਾ ਕੁਝ ਸ਼ੁੱਧ ਆ ਤੇ ਆਪਾਂ ਬਿਮਾਰੀਆਂ ਤੋਂ ਬਚ ਜਾਂਗੇ। ਸੋ ਆਪਾਂ ਨੂੰ ਆਪਣੇ ਪਰਿਵਾਰਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਬਚਾਉਣ ਲਈ ਥੋੜ੍ਹੀ ਤੋਂ ਥੋੜ੍ਹੀ ਖੇਤੀ ਸ਼ੁਰੂ ਕਰਕੇ ਵੀ ਆਪਾਂ ਇਹ ਖੇਤੀ ਨਾਲ ਜੁੜੀਏ ਤਾਂ ਇੱਕ ਚੰਗਾ ਆਪਣੇ ਲਈ ਮੌਕਾ ਹੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆਪਣੇ ਦੇਸੀ ਬੀਜ ਨੇ ਵੀ ਖਤਮ ਹੋਣ ਦੇ ਕਿਨਾਰੇ ਜਾ ਰਹੇ ਨੇ, ਕਿਉਂਕਿ ਆਪਾਂ ਦੇਸੀ ਬੀਜ ਵੀ ਨਹੀਂ ਆਪਣੇ ਕੋਲ। ਜਿਹੜੀ ਕੁਦਰਤੀ ਖੇਤੀ ਹੈ, ਇਹਦੀ ਸ਼ੁਰੂਆਤ ਦੇਸੀ ਬੀਜਾਂ ਤੋਂ ਹੁੰਦੀ ਹੈ। ਦੇਸੀ ਬੀਜ ਇੱਕ ਵਾਰੀ ਖਰੀਦ ਲਿਆ ਜਾਂ ਬਚਾ ਲਿਆ ਤਾਂ ਆਪਾਂ ਉਹਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਲਿਜਾ ਸਕਦੇ ਹਾਂ। ਪਰ ਇਹ ਕੰਪਨੀਆਂ ਦੇ ਜੋ ਬੀਜ ਨੇ, ਇਹ ਇੱਕ ਵਾਰੀ ਬੀਜੇ ਤੇ ਦੂਜੀ ਵਾਰੀ ਨਹੀਂ ਤਿਆਰ ਹੁੰਦੇ, ਇਹਨਾਂ ਨੂੰ ਆਪਾਂ ਨੂੰ ਖਰੀਦਣਾ ਪੈਂਦਾ, ਭਾਵੇਂ ਉਹਨਾਂ ਦਾ ਝਾੜ ਵੱਧ ਹੁੰਦਾ, ਪਰ ਆਪਾਂ ਨੂੰ ਕੁਦਰਤੀ ਖੇਤੀ ਨਾਲ ਜ਼ਰੂਰ ਜੁੜਨਾ ਚਾਹੀਦਾ।
ਜੇ ਕਿਸੇ ਨੂੰ ਲੱਗਦਾ ਵੀ ਇਹ ਘਾਟੇ ਵਾਲੀ ਖੇਤੀ ਆ, ਨਹੀਂ ਜੀ, ਇਹ ਘਾਟੇ ਵਾਲੀ ਖੇਤੀ ਨਹੀਂ, ਇਹ ਮਿਹਨਤ ਵਾਲੀ ਖੇਤੀ ਆ। ਇਹਦੇ ਨਾਲ ਜੁੜੀਏ, ਵਾਤਾਵਰਨ ਬਚਾਈਏ। ਜਿਵੇਂ ਆਪਣੇ ਮਹਾਰਾਜ ਦਾ ਹੁਕਮ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਆਪਾਂ ਇਹਨੂੰ ਹਾਸਲ ਕਰਨਾ, ਇਹਦੇ ਨਾਲ ਜ਼ਿੰਦਗੀ ਜਿਉਣੀ ਹੈ, ਤਾਂ ਆਪਾਂ ਨੂੰ ਕੁਦਰਤੀ ਖੇਤੀ ਨਾਲ ਜੁੜਨਾ ਪਊਗਾ। ਜੇ ਆਪਾਂ ਕਹੀਏ ਅਸੀਂ ਕੁਦਰਤੀ ਖੇਤੀ ਨਹੀਂ ਕਰਾਂਗੇ, ਵੀ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲੇ ਸਿਧਾਂਤ ਨਾਲ ਜੁੜੇ ਰਹਾਂਗੇ, ਤਾਂ ਇਹ ਨਹੀਂ ਹੋ ਸਕਦਾ। ਕਿਉਂਕਿ ਜਿਹੜੀ ਇਹ ਖੇਤੀ ਆ, ਇਹ ਪਾਣੀ ਨੂੰ ਵੀ ਬਚਾਉਂਦੀ ਹੈ, ਵਾਤਾਵਰਨ ਨੂੰ ਬਚਾਉਂਦੀ ਹੈ। ਹਵਾ ਦੇਖੋ, ਹੁਣ ਜੇ ਆਪਾਂ ਨੇ ਖੇਤ 'ਚ ਨਿਗਾਹ ਮਾਰੀ ਤਾਂ ਰੁੱਖ ਹੀ ਰੁੱਖ ਨੇ, ਉਰੇ ਵੀ ਕੁਝ ਨਾ ਕੁਝ ਤਾਂ ਉੱਗ ਰਿਹਾ ਤੇ ਤਿੰਨ ਤਿੰਨ ਚਾਰ ਚਾਰ ਫਸਲਾਂ ਇਕੱਠੀਆਂ ਉੱਗ ਰਹੀਆਂ, ਸਾਰਾ ਹੱਥੀਂ ਕੰਮ ਹੋ ਰਿਹਾ, ਕਿਰਤ ਕਰਨ ਦਾ ਸਿਧਾਂਤ ਲਾਗੂ ਹੈ। ਸੋ ਕਿਸਾਨ ਵੀਰਾਂ ਨੂੰ ਇਹੀ ਕਹਾਂਗੇ ਵੀ ਕੁਦਰਤ ਅੰਮ੍ਰਿਤ ਬਰਸਾਉਂਦੀ ਹੈ, ਜਦੋਂ ਬਾਰਿਸ਼ਾਂ ਹੁੰਦੀਆਂ ਨੇ ਤਾਂ ਉਹ ਚੀਜ਼ਾਂ ਪੱਤਿਆਂ ਦੇ ਉੱਤੇ ਖੁਰਾਕ ਮਿਲਦੀ ਹੈ, ਕੁਦਰਤ ਤੋਂ ਬਹੁਤ ਕੁਛ ਮਿਲਦਾ। ਸੋ ਆਪਾਂ ਨੂੰ ਜਦੋਂ ਕੁਦਰਤ, ਜਿਹੜਾ ਪੌਦਾ ਮਜ਼ਬੂਤ ਹੋਊਗਾ। ਆਪਣੇ ਉਰੇ ਚਾਰ ਫਸਲਾਂ ਸਨ, ਆਲੂ ਦੀ ਫਸਲ ਪੱਟ ਲਈ ਗਈ ਆ। ਆਹ ਬਾਰਿਸ਼ਾਂ ਹੋਣ ਕਰਕੇ ਥੋੜ੍ਹਾ ਜਿਹਾ ਰੁਕੇ ਹੋਏ ਆ ਵੀ ਮੌਸਮ ਖਰਾਬ ਹੋ ਰਿਹਾ। ਤੇ ਉਰੇ ਇਹ ਸਰ੍ਹੋਂ ਹੈ ਜੀ ਦੇਸੀ, ਬਹੁਤ ਪਛੇਤੀ ਬੀਜੀ ਦੀ, ਪਰ ਇਹਨੂੰ ਕੋਈ ਬਿਮਾਰੀ ਜਾਂ ਤੇਲਾ ਹਾਲੇ ਤੱਕ ਨਜ਼ਰ ਨਹੀਂ ਆਇਆ। ਜੇ ਆ ਵੀ ਗਿਆ ਤਾਂ ਉਰੇ ਲੇਡੀ ਬਰਡ ਬੀਟਲ, ਇੱਕ ਫੇਲ ਪਾਸ ਵਾਲੀ ਭੁੰਡੀ ਹੁੰਦੀ, ਉਹਨੇ ਆ ਜਾਣਾ। ਤੇ ਉਹ ਤੋਂ ਬਾਅਦ ਆਪਣੇ ਆਹ ਬਰਸੀਨ ਆ ਨਾਈਟ੍ਰੋਜਨ ਦੇਣ ਲਈ। ਤੁਸੀਂ ਅੱਗੇ ਆਹ ਦੇਖੋ, ਕਣਕ ਆ ਜੀ, ਇਹ ਸੋਨਾ ਮੋਤੀ, ਥੋੜ੍ਹੀ ਜਗ੍ਹਾ 'ਚ ਬੀਜ ਕੇ ਗੋਲ ਡਿਜ਼ਾਈਨ ਕੀਤਾ ਸੀ। ਹੁਣ ਤੁਸੀਂ ਇਹ ਦੇਖੋ ਵੀ ਇਹ ਛੋਟੀ ਜਿਹੀ ਬੱਲੀ ਆ ਤੇ ਪਰ ਇਹ ਕਣਕ ਉਨੀ ਇੱਕ ਗੁਣਕਾਰੀ ਕਣਕ ਹੈ ਤੇ ਇਹਦਾ ਬੀਜ ਤਿਆਰ ਕੀਤਾ ਜਾਂਦਾ, ਕਿਉਂਕਿ ਬੀਜ ਅਸੀਂ ਹੱਥੀਂ ਵੱਢ ਕੇ ਝਾੜਦੇ ਹਾਂ। ਜੇ ਕੋਈ ਹੋਰ ਬੱਲੀ ਰਲ ਜਾਂਦੀ ਹੈ ਤਾਂ ਅਸੀਂ ਕੱਢ ਲੈਂਦੇ ਹਾਂ। ਜਦੋਂ ਕੋਈ ਮਸ਼ੀਨਰੀ ਬੀਜ ਤਿਆਰ ਕਰਦੀ ਹੈ ਜਾਂ ਵੱਢਦੀ ਆ ਤਾਂ ਉਹਨੇ ਸਾਰੇ ਦਾਣੇ ਉਸੇ ਤਰ੍ਹਾਂ ਕਰ ਲੈਣੇ, ਤਾਂ ਉਹ ਜਿਹੜਾ ਹੋਰ ਬੀਜ ਹੈ ਉਹ ਉਸ ਦੇਸੀ ਬੀਜ ਨੂੰ ਪ੍ਰਭਾਵਿਤ ਕਰਦਾ, ਉਹਦੇ ਵਿੱਚ ਰਲ ਜਾਂਦਾ। ਦੇਖੋ ਨਾ ਬੱਲੀ, ਮਤਲਬ ਆਹ ਦੇਖੋ, ਬੱਲੀ ਤਾਂ ਭਾਵੇਂ ਛੋਟੀ ਜਿਹੀ ਆ, ਦੇਖੋ ਕਿਵੇਂ ਗੁੰਦੀ ਪਈ ਆ। ਛੋਟੇ ਛੋਟੇ ਤੂੜ ਨੇ, ਗੋਲ ਦਾਣਾ ਹੁੰਦਾ ਮੋਤੀਆਂ ਵਰਗਾ, ਇਸ ਲਈ ਇਹਦਾ ਨਾਂ ਸੋਨਾ ਮੋਤੀ ਆ। ਬਾਕੀ ਗੁਣਕਾਰੀ ਆ, ਨਿਊਟ੍ਰੀਸ਼ਨ ਬਹੁਤ ਨੇ ਤੇ ਇਹਨੂੰ ਕੋਈ ਬਿਮਾਰੀ ਨਹੀਂ ਲੱਗੀ, ਤੇਲਾ ਜਾਂ ਕੁਛ ਹੋਰ। ਲੋੜ ਤੋਂ ਵੱਧ ਇਹਨੂੰ ਪਾਣੀ ਦੀ ਲੋੜ ਨਹੀਂ ਪਈ, ਸਾਰਾ ਕੁਦਰਤ ਨਾਲ ਚੱਲਿਆ। ਹੁਣ ਇਹਦੇ ਵਿੱਚ ਆਪਾਂ ਜੋ ਦੇਖੀਏ ਵੀ ਕੁਝ ਬੱਲੀਆਂ ਧਰਤੀ ਦੇ ਨੀਵੀਆਂ ਰਹਿ ਜਾਂਦੀਆਂ ਨੇ ਤੇ ਕੁਝ ਬੱਲੀਆਂ ਸਭ ਤੋਂ ਉੱਚੀਆਂ ਨੇ। ਜੇ ਆਪਾਂ ਚਾਹੀਏ ਇਹਨੂੰ ਕੱਦ ਵਧਾਉਣਾ ਤਾਂ ਆਪਾਂ ਜਿਹੜੀ ਬੱਲੀ ਜ਼ਿਆਦਾ ਉੱਚੀ ਆ ਉਹ ਤੋਂ ਬੀਜ ਲੈ ਸਕਦੇ ਹਾਂ, ਜਾਂ ਜਿਹੜੀ ਜ਼ਿਆਦਾ ਵੱਡੀ ਆ ਉਹ ਤੋਂ ਬੀਜ ਲੈ ਸਕਦੇ ਹਾਂ। ਸੋ ਇਸ ਤਰ੍ਹਾਂ ਆਪਣੇ ਇੱਕ ਫਸਲ ਦੇ ਨਾਲ ਦੋ ਦੋ ਤਿੰਨ, ਹੁਣ ਗਾਹਾਂ ਜਿਹੜੀ ਇਹ ਖਾਲੀ ਹੋਈ ਹੈ ਜਗ੍ਹਾ, ਇਹਦੇ ਵਿੱਚ ਮਿਰਚ, ਬੈਂਗਣ, ਭਿੰਡੀ, ਇਹ ਤਿੰਨ ਫਸਲਾਂ ਰਲਵੀਆਂ ਬੀਜਾਂਗੇ। ਜਿਹੜੀ ਸਰ੍ਹੋਂ ਵੱਢੀ ਜਾਣੀ ਆ, ਉੱਥੇ ਮੂੰਗੀ ਬੀਜੀ ਜਾਣੀ ਆ, ਤੇ ਜਿਹੜੀ ਕਣਕ ਵਾਲੀ ਜਗ੍ਹਾ ਉੱਥੇ ਵੀ ਆਪਾਂ ਕੁਝ ਨਾ ਕੁਝ ਬੀਜ ਸਕਦੇ ਹਾਂ। ਤੇ ਆਪਣਾ ਇਹ ਬਿੱਲ ਆ ਜੀ, ਬਿੱਲ ਦੇ ਪੱਤੇ ਝੜ ਚੁੱਕੇ ਨੇ, ਦੇਖੋ ਨਾ ਕਿੰਨੇ ਕੰਡੇ ਨੇ, ਬਿਨਾਂ ਪਾਣੀ ਵਾਲੀ ਫਸਲ ਆ। ਸੋ ਇਹ ਕੁਦਰਤ ਆ ਜੀ, ਇੱਕ ਡਿਜ਼ਾਈਨ ਤਿਆਰ ਹੋਇਆ, ਦੇਖੋ ਕਿੰਨੇ ਤਿੱਖੇ ਕੰਡੇ ਨੇ। ਤੇ ਦੇਸੀ ਪੌਦਾ ਜੀ, ਜਿਵੇਂ ਹੁਣ ਆਪਣੇ ਹਰੇਕ ਪੌਦੇ ਦਾ ਡਿਜ਼ਾਈਨ ਪਰਮਾਤਮਾ ਨੇ ਬਣਾਇਆ ਉਸ ਤਰ੍ਹਾਂ। ਜਿਹਦੇ ਕੰਡੇ ਵੱਧ ਹੋਣ, ਉਹਦੀ ਖਾਸੀਅਤ ਇਹ ਹੁੰਦੀ ਹੈ ਵੀ ਉਹ ਸੋਕਾ ਝੱਲ ਸਕਦਾ ਤੇ ਘੱਟ ਤੋਂ ਘੱਟ ਪਾਣੀ ਨਾਲ ਹੋ ਸਕਦਾ। ਉਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਤਾਂ ਤਕਰੀਬਨ ਸਾਰੇ ਬਿਨਾਂ ਪਾਣੀ ਜਾਂ ਘੱਟ ਪਾਣੀ ਨਾਲ ਹੋ ਜਾਂਦੇ ਨੇ। ਕੁਦਰਤੀ ਖੇਤੀ ਵਿੱਚ ਬਹੁਤ ਖੁਸ਼ੀ ਹਾਸਲ ਹੁੰਦੀ ਹੈ ਜਦੋਂ ਤੁਸੀਂ ਜੁੜਦੇ ਹੋ ਆਪਣੇ ਵਾਤਾਵਰਨ ਨਾਲ ਤੇ ਦੇਸੀ ਬੀਜ ਬਚਾਉਂਦੇ ਹੋ। ਦੇਸੀ ਬੀਜ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਫਲ ਕਿਸਾਨ ਹੋ ਸਕਦਾ, ਕਿਉਂਕਿ ਉਹਨੂੰ ਕੁਝ ਵੀ ਖਰੀਦਣ ਨੂੰ ਨਹੀਂ ਹੋਊਗਾ। ਜਿਵੇਂ ਅਸੀਂ ਤਾਂ ਮਸ਼ੀਨਰੀ ਦੀ ਕੋਈ ਵਰਤੋਂ ਨਹੀਂ ਕਰਦੇ ਤੇ ਖੇਤਾਂ ਵਿੱਚ ਹੱਥੀਂ ਕੰਮ ਕਰਦੇ ਹਾਂ ਤੇ ਕੋਈ ਦਵਾਈ ਛਿੜਕਣ ਦੀ, ਕੋਈ ਜੀਵ ਅੰਮ੍ਰਿਤ ਜਾਂ ਕੋਈ ਐਸਾ ਕੀਟ ਅੱਜ ਤੱਕ ਸਾਨੂੰ ਮਾਰਨ ਦੀ ਲੋੜ ਨਹੀਂ ਪਈ। ਤੇ ਨਿੰਮ ਆ ਜੀ ਦੇਸੀ, ਇਹਦੇ ਪੱਤੇ ਝੜੇ ਹੋਏ ਨੇ। ਰੁੱਤ ਬਦਲਦੀ ਆ, ਚੀਜ਼ਾਂ ਦਾ ਬਦਲਾਅ ਆਉਂਦਾ, ਹਰੇਕ ਦਾ ਨਵਾਂ ਰੂਪ ਆਉਂਦਾ। ਸੋ ਇਸ ਤਰ੍ਹਾਂ ਇਹ ਪੱਤੇ ਝਾੜ ਕੇ ਆਪਣੀ ਸੁੰਦਰਤਾ ਵਧਾ ਰਹੀ ਹੈ। ਤੇ ਹਰੇਕ ਤਰ੍ਹਾਂ ਦਾ ਜਦੋਂ ਇਹ ਪੱਤੇ ਧਰਤੀ ਤੇ ਖਿੰਡਦੇ ਨੇ, ਨਿੰਮ ਦੇ ਪੱਤੇ ਕੌੜੇ ਹੁੰਦੇ ਨੇ, ਤਾਂ ਉੱਲੀ ਰੋਗ ਜਾਂ ਵਿੱਚੋਂ ਧਰਤੀ ਤੇ ਬਹੁਤ। ਹਾਂਜੀ, ਇਹ ਬਾਂਸ ਆ ਜੀ, ਮਤਲਬ ਚਿੜੀਆਂ ਦੇ ਰਹਿਣੇ ਵਾਲਾ, ਬਹੁਤ ਸੰਘਣਾ ਹੁੰਦਾ। ਇਹਦੇ ਵਿੱਚ ਸ਼ਾਮ ਟਾਈਮ ਚਿੜੀਆਂ ਦੀ ਬੜੀ ਰੌਣਕ ਲੱਗਦੀ ਆ। ਕੁਦਰਤੀ ਖੇਤੀ ਵਿੱਚ ਬਹੁਤ ਕੁਝ ਹੋ ਜਾ ਸਕਦਾ ਜੀ। ਵਾਤਾਵਰਨ ਬਚਾ ਸਕਦੇ ਹਾਂ, ਆਪਣੇ ਵਾਤਾਵਰਨ ਨੂੰ ਸੁੰਦਰ ਤੇ ਸਾਫ਼ ਬਣਾ ਸਕਦੇ ਹਾਂ ਤੇ ਆਪਣੀ ਸਿਹਤ ਵਧੀਆ ਕਰ ਸਕਦੇ ਹਾਂ। ਜੇ ਆਪਾਂ ਆਪਣੀ ਮਿੱਟੀ ਨੂੰ ਬਚਾ ਲਿਆ ਤਾਂ ਆਪਾਂ ਨੇ ਬਹੁਤ ਕੁਝ ਬਚਾ ਲਿਆ ਸਮਝੋ। ਇਹ ਕੁਦਰਤੀ ਖੇਤੀ ਨਾਲ ਹੀ ਬਚਾ ਸਕਦੇ ਹਾਂ। ਜੇ ਆਪਾਂ ਕਹੀਏ ਵੀ ਅਸੀਂ ਖੇਤੀ ਤਾਂ ਕੁਦਰਤੀ ਖੇਤੀ ਨਹੀਂ ਕਰਦੇ, ਪਰ ਅਸੀਂ ਵਾਤਾਵਰਨ ਬਚਾ ਲਾਂਗੇ, ਤਾਂ ਮੁਸ਼ਕਲ ਹੋ ਸਕਦਾ। ਤੇ ਇੱਕ ਸੁੰਦਰ ਤੇ ਸੋਹਣੀ ਖੇਤੀ ਕੁਦਰਤੀ ਖੇਤੀ ਆ ਜੀ। ਇਹਦੇ ਨਾਲ ਤੁਹਾਡੀ ਸਿਹਤ, ਤੁਹਾਡਾ ਵਾਤਾਵਰਨ ਤੇ ਖਾਸ ਜ਼ਰੂਰਤ ਆ ਵੀ ਜਿਹੜੇ ਆਪਣੇ ਸਾਹ ਨੇ, ਉਹ ਕੈਮੀਕਲ ਹੋਣ ਕਰਕੇ ਹਵਾਵਾਂ 'ਚ ਧੂੰਆਂ ਘੁਲਿਆ ਹੋਇਆ ਮਸ਼ੀਨਰੀ ਦਾ, ਇੰਡਸਟਰੀ ਦਾ। ਪਰ ਕੁਦਰਤੀ ਖੇਤੀ ਵਿੱਚ ਉਹ ਰੁੱਖ ਵੱਧ ਹੋਣ ਕਰਕੇ ਵਾਤਾਵਰਨ ਸਾਫ਼ ਹੋ ਜਾਂਦਾ ਤੇ ਰੁੱਖ ਇੱਕ ਸ਼ੁੱਧ ਹਵਾ ਪੈਦਾ ਕਰਦੇ, ਜਿਹੜੀ ਆਪਾਂ ਨੂੰ ਹਰ ਪਲ ਜ਼ਰੂਰਤ ਆ। ਸਾਹਾਂ ਦੀ ਉਹ ਜ਼ਰੂਰਤ ਆ। ਜਿਹਦੇ ਸਾਹ ਹੀ ਗੰਦੇ ਹੋ ਗਏ, ਉਹਦਾ ਸਰੀਰ ਵੀ ਕਮਜ਼ੋਰ ਹੋ ਜਾਣਾ। ਜਿਵੇਂ ਲੋਕਾਂ ਨੂੰ ਸੁਸਤੀ ਪੈ ਜਾਂਦੀ ਹੈ, ਥਕੇਵਾਂ ਹੁੰਦਾ, ਇਹਦਾ ਇੱਕ ਕਾਰਨ ਹੁੰਦਾ ਜੀ ਆਕਸੀਜਨ ਦੀ ਕਮੀ। ਪਰ ਇਹ ਆਪਣੇ ਖੇਤਾਂ ਵਿੱਚ ਨਹੀਂ ਕਮੀ ਆਉਂਦੀ ਹੈਗੀ, ਕਿਉਂਕਿ ਉਰੇ ਹਰੇਕ ਚੀਜ਼ ਵਧੀਆ ਹਵਾ ਪੈਦਾ ਕਰਦੀ ਆ ਤੇ ਸੋਹਣਾ ਮਾਹੌਲ ਪੈਦਾ ਹੋ ਜਾਂਦਾ ਤੇ ਆਪਣੇ ਕੁਦਰਤ ਨਾਲ ਜਿਉਣਾ ਜ਼ਿੰਦਗੀ। ਜੇ ਤੁਸੀਂ ਕਿਸੇ ਜਿਹੜੇ ਲੋਕਾਂ ਨੇ ਸਾਰਾ ਕੁਝ ਕਰਕੇ ਦੇਖ ਲਿਆ, ਬਾਅਦ ਵਿੱਚ ਉਹ ਜੰਗਲਾਂ 'ਚ ਜਾਂ ਫਾਰਮ ਹਾਊਸ ਬਣਾ ਕੇ ਆਪਣਾ ਇਸ ਤਰ੍ਹਾਂ ਜ਼ਿੰਦਗੀ ਬਤੀਤ ਕਰਦੇ ਨੇ। ਵੀ ਨੇਚਰ ਨਾਲ ਜੁੜ ਕੇ ਕਰੀਏ, ਕੁਦਰਤ ਨਾਲ ਜੁੜ ਕੇ ਕਰੀਏ, ਤਾਂ ਕਿ ਸਾਡੀ ਜ਼ਿੰਦਗੀ ਸੁੱਖਮਈ ਹੋਵੇ। ਪਹਿਲਾਂ ਪੜ੍ਹਾਈਆਂ ਦੇ ਵਿੱਚ ਉਲਝੇ ਰਹੇ, ਫਿਰ ਕੰਮਾਂ 'ਚ ਅੜੇ ਰਹੇ। ਜਦ ਨੂੰ ਆਪਣੇ ਤੇ ਬੁਢਾਪਾ ਆਉਂਦਾ, ਆਪਾਂ ਬਿਮਾਰੀਆਂ 'ਚ ਉਲਝ ਜਾਂਦੇ ਹਾਂ, ਫਿਰ ਹਸਪਤਾਲਾਂ 'ਚ ਟੂਟੀਆਂ, ਪਾਈਪ, ਪਤਾ ਨਹੀਂ ਕੀ ਕੁਛ ਸਰੀਰ ਤੇ ਲਾ ਦਿੱਤਾ ਜਾਂਦਾ ਇਨਸਾਨ। ਉਹਨੂੰ ਲੱਗਦਾ ਵੀ ਜ਼ਿੰਦਗੀ 'ਚ ਕੁਛ ਨਹੀਂ ਹੈਗਾ, ਪਰ ਬਹੁਤ ਕੁਝ ਹੈ ਜੀ। ਪਰ ਇਹ ਕੁਦਰਤ ਨਾਲ ਜੁੜੀਏ, ਵਾਤਾਵਰਨ ਨਾਲ ਜੁੜੀਏ। ਇੱਕ ਤੰਦਰੁਸਤ ਵਿਅਕਤੀ ਸਭ ਤੋਂ ਅਮੀਰ ਵਿਅਕਤੀ ਹੋ ਸਕਦਾ ਜੀ। ਸੋ ਆਪਾਂ ਨੂੰ ਇਸ ਖੇਤੀ ਨਾਲ ਜੁੜ ਕੇ ਆਪਣੀ ਸਿਹਤ ਨੂੰ ਵਧੀਆ ਬਣਾਈਏ, ਆਪਣੇ ਵਾਤਾਵਰਨ ਨੂੰ ਬਣਾਈਏ। ਤੇ ਜੋ ਪ੍ਰਮਾਤਮਾ ਨੇ ਆਪਾਂ ਨੂੰ ਸਿਖਾਇਆ, ਆਪਾਂ ਨੂੰ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਉਹਦੇ ਵਿੱਚੋਂ ਆਪਾਂ ਨੂੰ ਇਹੀ ਸੰਦੇਸ਼ ਰੋਜ਼ ਮਿਲਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਰ ਆਪਾਂ ਇਹ ਸੋਚੀਏ ਵੀ ਆਪਾਂ ਉਸ ਸਿਧਾਂਤ ਤੋਂ ਕਿੰਨੇ ਦੂਰ ਆ।
ਜੇ ਆਪਾਂ ਉਹ ਸਿਧਾਂਤ ਤੋਂ ਦੂਰ ਆ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਵੀ ਕਿੰਨੇ ਦੂਰ ਆ, ਕਿਰਤ ਕਰੋ ਵਾਲੀ ਸਿਧਾਂਤ ਤੋਂ। ਤੇ ਮਜ਼ਬੂਤ ਸਿਹਤ, ਮਜ਼ਬੂਤ ਵਾਤਾਵਰਨ ਕੁਦਰਤੀ ਖੇਤੀ 'ਚ ਮਿਲਣਾ। ਅੱਜ ਇਸ ਖੇਤੀ ਨਾਲ ਜੁੜ ਜਾਈਏ, ਕੱਲ੍ਹ ਜੁੜ ਜਾਈਏ। ਜਿਹੜੇ ਇਨਸਾਨ ਕੋਲ ਰੁੱਖ ਨਹੀਂ ਹੈਗੇ, ਪਾਣੀ ਨਹੀਂ ਬਚਾ ਸਕਿਆ, ਵਾਤਾਵਰਨ ਆਪਣੀ ਮਿੱਟੀ ਨਹੀਂ ਬਚਾ ਸਕਿਆ, ਤਾਂ ਇਹ ਗੱਲ ਕਲੀਅਰ ਆ ਵੀ ਆਪਣੀ ਸਿਹਤ ਵੀ ਨਹੀਂ ਬਚਾ ਸਕੂਗਾ। ਸੋ ਆਪਣੀ ਸਿਹਤ ਨੂੰ ਬਚਾਉਣ ਲਈ ਸਭ ਤੋਂ ਜ਼ਰੂਰੀ ਆ ਕੁਦਰਤੀ ਖੇਤੀ। ਜੇ ਲੱਗਦਾ ਵੀ ਇਹ ਖੇਤੀ ਘਾਟੇ ਵਾਲੀ ਆ, ਥੋੜ੍ਹੀ ਕਰੀਏ, ਤਾਂ ਆਪਾਂ ਨੂੰ ਮਤਲਬ ਘੱਟ ਤੋਂ ਘੱਟ ਜਗ੍ਹਾ 'ਤੇ ਵੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਜਦ ਤੁਸੀਂ ਸਿੱਖੋਗੇ, ਦੇਖੋਗੇ ਵੀ ਇਹ ਖੇਤੀ ਕਿੰਨੀ ਸੋਹਣੀ ਆ, ਇਹਦੇ ਨਾਲ ਸਾਨੂੰ ਕਿੰਨੀ ਮਜ਼ਬੂਤੀ ਆਈ ਹੈ, ਤਾਂ ਫਿਰ ਆਪਾਂ ਨੂੰ ਹੋਰ ਖੇਤੀ ਵਧਾਉਣ 'ਚ ਟਾਈਮ ਨਹੀਂ ਲੱਗੂਗਾ। ਕਿਉਂਕਿ ਜੈਸਾ ਖਾਈਏ ਅੰਨ ਵੈਸਾ ਬਿਮਾਰੀ। ਵਧੀਆ ਭੋਜਨ ਖਾਵਾਂਗੇ ਤਾਂ ਅਸੀਂ ਵਧੀਆ ਰਹਾਂਗੇ, ਤੇ ਜ਼ਹਿਰੀਲਾ ਅੰਨ ਖਾਵਾਂਗੇ ਤਾਂ ਵਿਚਾਰ ਵੀ ਜ਼ਹਿਰੀਲੇ ਹੋਣਗੇ, ਭੈਣ ਭਾਈ ਰਿਸ਼ਤੇਦਾਰ ਇੱਕ ਦੂਜੇ। ਆਪਣੇ ਕੁਦਰਤੀ ਖੇਤੀ ਵਿੱਚ ਪਰਮਾਤਮਾ ਦੇ ਬਖਸ਼ੇ ਹੋਏ ਜਿਵੇਂ ਆਹ ਬਰੋਟੇ ਦਾ ਰੁੱਖ ਸਾਹਮਣੇ ਇਹ ਵੀ ਤਾਂ ਸ਼ੁੱਧ ਹਵਾ ਪੈਦਾ ਕਰਦਾ। ਥੋੜ੍ਹੇ ਜਿਹੇ ਹੈਗੇ, ਮਤਲਬ ਆਪਣੇ ਕੋਈ ਸਾਂਝੀਆਂ ਥਾਵਾਂ ਤੇ ਬਰੋਟੇ, ਪਿੱਪਲ ਬਹੁਤ ਜ਼ਿਆਦਾ ਹੁੰਦੇ ਸੀਗੇ, ਸਮੇਂ ਨੇ ਉਹ ਵੀ ਖਾ ਲਏ। ਇਹ ਵੀ ਉਹਨਾਂ ਥਾਵਾਂ ਤੇ ਬਚੇ ਨੇ। ਮੈਂ ਧੰਨਵਾਦ ਕਰਦਾ ਉਹਨਾਂ ਸਾਂਝੀਆਂ ਥਾਵਾਂ ਦਾ ਜਿੱਥੇ ਆਪਾਂ ਮੰਨਦੇ ਹਾਂ ਕੋਈ ਸ਼ਹੀਦਾਂ ਦੀ ਜਗ੍ਹਾ ਜਾਂ ਕੋਈ ਸਾਂਝੀ ਜਗ੍ਹਾ, ਉਹਨਾਂ ਥਾਵਾਂ ਤੇ ਬਚੇ ਹੋਏ ਲਹਿਜੇ ਨਾਲ ਕਹਿ ਲਈਏ, ਪਰਮਾਤਮਾ ਦੀ ਕਿਰਪਾ ਕਹਿ ਲਈਏ ਵੀ ਬਚੇ ਹੋਏ ਨੇ। ਪਰ ਆਪਾਂ ਨੂੰ ਹਰ ਥਾਂ ਹਰਿਆਲੀ ਕਰਨੀ ਚਾਹੀਦੀ ਆ, ਵਾਤਾਵਰਨ ਬਚਾਈਏ ਤੇ ਆਪਣੀ ਸਿਹਤ ਬਾਰੇ ਜ਼ਰੂਰ ਸੋਚੀਏ। ਇਹ ਕੁਦਰਤੀ ਖੇਤੀ ਤੋਂ ਹਾਸਲ ਹੋ ਸਕਦੀ ਆ। ਹਰੇਕ ਇਨਸਾਨ ਨੂੰ ਆਪਣੀ ਵਰਜਿਸ਼ ਕਰਨੀ ਚਾਹੀਦੀ ਹੈ, ਯੋਗ ਪ੍ਰਾਣਾਯਾਮ ਜੋ ਵੀ ਉਹ ਕਰ ਸਕਦਾ ਹੈ, ਜਿੰਮ ਜਾਂਦੇ ਨੇ ਜਾਂ ਹੋਰ ਖੇਡਾਂ ਨੇ, ਸਿਹਤ 'ਤੇ ਜ਼ੋਰ ਦੇਵਾਂਗੇ ਤਾਂ ਬਿਮਾਰੀਆਂ ਤੋਂ ਬਚ ਜਾਂਗੇ, ਨਹੀਂ ਤਾਂ ਜੇ ਬਿਮਾਰੀਆਂ ਤੋਂ ਨਾ ਬਚੇ ਤਾਂ ਫਿਰ ਉਹ ਜੈਸੇ ਆਏ ਵੈਸੇ ਹੀ ਮੁੜ ਗਏ। ਉਹਦਾ ਕੋਈ ਆਪਾਂ ਆਪਣੇ ਸਮਾਜ ਲਈ, ਵਾਤਾਵਰਨ ਲਈ ਕੁਝ ਨਾ ਕਰ ਸਕੇ। ਤਾਂ ਪੈਸਾ ਤਾਂ ਕਿਸੇ ਨੇ ਨਹੀਂ ਪੁੱਛਣਾ। ਜੇ ਆਪਾਂ ਦੇਖਿਆ ਜਾਵੇ ਵੀ ਫਲਾਣੇ ਕੋਲ ਬਹੁਤ ਜ਼ਿਆਦਾ ਪੈਸਾ ਸੀਗਾ, ਉਹ ਤਾਂ ਉਹਦੇ ਲਈ ਹੁੰਦਾ। ਪਰ ਜੇ ਵਾਤਾਵਰਨ ਬਚਾਉਂਦੇ ਆ, ਸਿਹਤ ਬਚਾਉਂਦੇ ਹਾਂ ਲੋਕਾਂ ਦੀ, ਤਾਂ ਤੁਸੀਂ ਸਰਬੱਤ ਦਾ ਭਲੇ ਵਾਲਾ ਕੰਮ ਕਰਨ ਜਾ ਰਹੇ ਹੁੰਦੇ ਹੋ। ਤੇ ਸਰਬੱਤ ਦਾ ਭਲਾ ਕੁਦਰਤੀ ਖੇਤੀ ਕਰਕੇ ਆਪਾਂ ਬੜੇ ਆਰਾਮ ਨਾਲ ਕਰ ਸਕਦੇ ਹਾਂ। ਲੋਕਾਂ ਨੂੰ ਜ਼ਹਿਰ ਮੁਕਤ ਭੋਜਨ, ਜ਼ਹਿਰ ਮੁਕਤ ਫਲ ਸਬਜ਼ੀਆਂ ਪੈਦਾ ਕਰਕੇ ਦਈਏ, ਸ਼ੁੱਧ ਹਵਾ ਪੈਦਾ ਕਰਕੇ ਦਈਏ, ਤੇ ਇਸ ਤਰ੍ਹਾਂ ਆਪਾਂ ਸਰਬੱਤ ਦਾ ਭਲਾ ਵੀ ਕਰ ਲਾਂਗੇ ਤੇ ਜੀਵ ਜੰਤ ਵੀ ਬਚਾ ਲਾਂਗੇ, ਵਾਤਾਵਰਨ ਬਚਾ ਲਾਂਗੇ। ਸੋ ਇਹ ਆਪਾਂ ਨੂੰ ਕੁਦਰਤੀ ਖੇਤੀ ਨਾਲ ਇਹ ਹੋ ਸਕਦਾ ਹੈ। ਅੱਜ ਨਹੀਂ ਤਾਂ ਕੱਲ੍ਹ ਨਹੀਂ, ਆਪਾਂ ਨੂੰ ਇਹ ਖੇਤੀ ਬਾਰੇ ਜ਼ਰੂਰ ਤੁਰਨਾ ਪੈਣਾ ਜਾਂ ਇਹਦੇ ਬਾਰੇ ਸੋਚਣਾ ਚਾਹੀਦਾ। ਸੋ ਇੰਨਾ ਕੁਝ ਕਹਿੰਦਾ ਹੋਇਆ ਵੀ ਵਾਤਾਵਰਨ ਨਾਲ ਜ਼ਰੂਰ ਜੁੜੀਏ। ਸਭ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ।